ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਬਰਤਾਨੀਆ ਦੌਰੇ ਦੌਰਾਨ ਮੁਕਤ ਵਪਾਰ ਸਮਝੌਤੇ ਯਾਨੀ ਐਫ ਟੀ ਏ ਤੇ ਵੀ ਦਸਤਖਤ ਕੀਤੇ। ਪ੍ਰਧਾਨ ਮੰਤਰੀ ਮੋਦੀ ਨੇ ਜਿੱਥੇ ਇਸ ਸਮਝੌਤੇ ਨੂੰ ਇਤਿਹਾਸਕ ਦੱਸਿਆ ਏ, ਉੱਥੇ ਪੰਜਾਬ ਦੇ ਕਿਸਾਨ, ਖੇਡ ਅਤੇ ਸਾਈਕਲ ਕਾਰੋਬਾਰੀਆਂ ਨੇ ਵੀ ਇਸ ਦੀ ਸ਼ਲਾਘਾ ਕਰਦਿਆਂ ਆਸ ਪ੍ਰਗਟਾਈ ਹੈ ਕਿ ਇਸ ਉਪਰਾਲੇ ਨਾਲ ਉਹਨਾਂ ਨੂੰ ਲਾਭ ਹੋਵੇਗਾ।
ਫ੍ਰੀ ਟ੍ਰੇਡ ਨੜਿਨਵੇਂ ਫੀਸਦੀ ਸਮਝੌਤੇ ਦੇ ਤਹਿਤ ਸਾਡਾ ਜਿਹੜਾ ਇੰਡੀਆ ਦਾ ਸਮਾਨ ਹੈ, ਉਹ ਫ੍ਰੀ ਟੈਕਸ ਹੋਵੇਗਾ ਉਹਦਾ, ਉਹ ਉੱਥੇ ਵਿਕੇਗਾ। ਔਰ ਸਾਡਾ ਜਿਹੜਾ ਵਪਾਰ ਆ, ਸਾਡਾ ਜਿਹੜਾ ਖੇਡਾਂ ਦਾ ਸਮਾਨ ਆ, ਸਾਡਾ ਜਿਹੜਾ ਹੌਜਰੀ ਦਾ ਸਮਾਨ ਆ, ਹੋਰ ਜਿਹੜਾ ਸਾਈਕਲ ਉਦਯੋਗ ਆ, ਜਿੰਨੇ ਵੀ ਸਾਡੇ ਵਪਾਰ ਆ, ਜਿਹਦੇ ਵਿੱਚ ਕਿਸਾਨਾਂ ਦਾ ਜਿਹੜਾ ਸਿਸਟਮ ਆ ਬਹੁਤ ਅੱਗੇ ਵਧੇਗਾ। ਕਿਸਾਨਾਂ ਦੀ ਜਿਹੜੀ ਆਮਦਨ ਵਧੀ ਵਧੇਗੀ, ਗਰੀਬਾਂ ਦੇ ਜਿਹੜਾ ਜਿਹੜਾ ਮਜ਼ਦੂਰ ਆ, ਗਰੀਬ ਮਜ਼ਦੂਰ ਆ, ਉਹਨੂੰ ਕੰਮ ਮਿਲੇਗਾ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਇਹ ਬਹੁਤ ਵੱਡਾ ਫੈਸਲਾ ਜਿਹੜਾ ਦੇਸ਼ ਦੇ ਹਿੱਤ ਵਿੱਚ ਲਿਆ।
ਇਹ ਜਿਹੜਾ ਭਾਰਤ ਤੇ ਯੂਨਾਈਟਿਡ ਕਿੰਗਡਮ ਦੇ ਵਿਚਾਲੇ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕੱਲ ਸਾਈਨ ਕੀਤਾ ਗਿਆ, ਇੱਕ ਬਹੁਤ ਬੜੀ ਓਪਰਚੁਨਿਟੀ ਜਿਹੜੀ ਹੈ ਉਹ ਇੰਡੀਆ ਦੀ ਇੰਡਸਟਰੀ ਵਾਸਤੇ ਹੈ। ਕਾਰਨ ਇਹ ਹੈ ਕਿ ਜਿਹੜੇ ਬ੍ਰਿਟਨ ਹੈ, ਉਹਦੀ ਬਾਇੰਗ ਪਾਵਰ ਬੜੀ ਜ਼ਬਰਦਸਤ ਹੈ। ਮਤਲਬ ਕਿ ਇੰਡੀਆ ਜੇ ਅੱਜ ਪੰਜਾਹ ਲੱਖ ਕਰੋੜ ਦੀ ਇੰਪੋਰਟ ਕਰ ਰਿਹਾ ਹੈ ਤੇ ਜਿਹੜਾ ਬ੍ਰਿਟਨ ਹੈ, ਉਹਦੀ ਇੰਪੋਰਟ ਜਿਹੜੀ ਹੈ ਅਪਰੋਕਸੀਮੇਟਲੀ ਸੱਤਰ ਲੱਖ ਕਰੋੜ ਦੇ ਆਸ-ਪਾਸ ਦੀ ਇੰਪੋਰਟ ਹੈ। ਔਰ ਜੇ ਇੱਥੋਂ ਜਿਹੜੀਆਂ ਚੀਜ਼ਾਂ ਜਾਂਦੀਆਂ ਔਰ ਪੰਜਾਬ ਨਾਲ ਸਪੈਸ਼ਲ ਜਿਨ੍ਹਾਂ ਦਾ ਤਾਲੁਕ ਹੈ, ਇੱਥੋਂ ਦੇ ਫਾਸਟਨਰਸ ਉੱਥੇ ਬਹੁਤ ਜਾ ਸਕਦੇ ਨੇ। ਇੱਥੋਂ ਦੇ ਗਾਰਮੈਂਟ ਜਿਹੜਾ ਹੈ, ਕਿਉਂਕਿ ਇਸ ਟਾਈਮ ਗਾਰਮੈਂਟ ਜਿਹੜਾ ਯੂਕੇ ਨੂੰ ਜਾਂਦਾ, ਇੱਕ ਪੁਆਇੰਟ ਪੰਜ ਬਿਲੀਅਨ ਜਿਹੜਾ ਡਾਲਰ ਦੇ ਆਸ-ਪਾਸ ਜਾਂਦਾ ਹੈ।
ਮੋਦੀ ਜੀ ਨੇ ਬਹੁਤ ਵੱਡਾ ਕਦਮ ਚੁੱਕਿਆ ਅਗਲਾ, ਤੇ ਇਹ ਇੰਡਸਟਰੀ ਸਾਰੀ ਵਾਸਤੇ ਅੱਛਾ ਰਹੇਗਾ। ਸਪੋਰਟਸ ਇੰਡਸਟਰੀ ਤਾਂ ਹੈ ਹੀ ਹੈ, ਬਟ ਓਵਰਆਲ ਸਾਰੀ ਇੰਡਸਟਰੀ ਜਿਹੜੀਆਂ ਨੇ, ਉਹਨਾਂ ਵਾਸਤੇ ਅੱਛਾ ਰਹੇਗਾ। ਜੇ ਸਪੋਰਟਸ ਦੇਖਿਆ ਜਾਏ ਤਾਂ ਅਸੀਂ ਉੱਥੋਂ ਇੰਪੋਰਟ ਵਿੱਚ ਕਸ਼ਮੀਰ ਵੱਲੋਂ ਇੰਪੋਰਟ, ਇੰਗਲਿਸ਼ ਵੱਲੋਂ ਇੰਪੋਰਟ ਕਰਦੇ ਸੀ, ਜਿਹਦੇ ਬੈਟ ਬਣ ਕੇ ਅਸੀਂ ਐਕਸਪੋਰਟ ਵੀ ਕਰਦੇ ਹਾਂ ਤੇ ਇੰਡੀਆ 'ਚ ਵੀ ਖੇਲਦੇ ਨੇ। ਉਹਦੀ ਕਾਸਟ ਸਾਡੀ ਘੱਟ ਜਾਏਗੀ। ਜਿਹੜੀ ਡਿਊਟੀ ਇੰਨੀ ਵਾਰੀ ਪੈਂਦੀ ਸੀ ਉਹਦੇ ਉੱਤੇ, ਉਹ ਘੱਟ ਜਾਏਗੀ। ਅਸੀਂ ਦੂਸਰੀ ਕੰਟਰੀ ਦੇ ਮੁਕਾਬਲੇ ਬੈਟਰ ਪਲੇਸ ਹੋ ਜਾਵਾਂਗੇ। ਪਾਕਿਸਤਾਨ ਅੱਗੇ ਬਹੁਤ ਜ਼ਿਆਦਾ ਐਕਸਪੋਰਟ ਕਰਦਾ ਸੀ ਸਾਡੇ ਵਿੱਚ, ਲੇਕਿਨ ਹੁਣ ਅਸੀਂ ਇੰਪੋਰਟ ਸਾਡੀ ਸਸਤੀ ਹੋ ਜਾਏਗੀ ਤਾਂ ਅਸੀਂ ਪ੍ਰਾਈਸਿੰਗ ਬੈਟਰ ਕਰ ਸਕਾਂਗੇ। ਐਕਸਪੋਰਟ ਵਿੱਚ ਅਸੀਂ ਡੈਫੀਨਿਟਲੀ ਉੱਥੇ ਸਾਡੀ ਚੀਜ਼ਾਂ ਸਸਤੀਆਂ ਹੋ ਜਾਣਗੀਆਂ ਤੇ ਅਸੀਂ ਜਿਹੜੇ ਜਿੰਨੇ ਵੀ ਨਵੇਂ ਐਕਸਪੋਰਟਰ ਨੇ, ਉਹਨਾਂ ਨੂੰ ਇਨਕਰੇਜਮੈਂਟ ਮਿਲੇਗੀ। ਪੁਰਾਣੇ ਐਕਸਪੋਰਟਰ ਵੀ ਜਿਹੜੇ ਨੇ, ਉਹਨਾਂ ਨੂੰ ਵੀ ਪ੍ਰਾਈਸਿੰਗ ਦੀ ਕੋਈ ਐਡਵਾਂਟੇਜ ਮਿਲੇਗਾ ਉਹਦੇ ਨਾਲ।